ਪਟਿਆਲਾ ਰੇਂਜ ਦੇ DIG ਨਵਦੀਪ ਸਿੰਘ ਸਿੱਧੂ ਨੇ ਜਗਜੀਤ ਸਿੰਘ ਡੱਲੇਵਾਲ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਜਗਜੀਤ ਸਿੰਘ ਡੱਲੇਵਾਲ ਵੱਲੋਂ ਮਰਨ ਵਰਤ ਦਾ ਐਲਾਨ ਕੀਤਾ ਗਿਆ ਸੀ। ਡੱਲੇਵਾਲ ਦੀ ਉਮਰ ਅਤੇ ਸਿਹਤ ਦਾ ਧਿਆਨ ਰੱਖਦੇ ਹੋਏ ਪੁਲਿਸ ਵੱਲੋਂ ਉਹਨਾਂ ਨੂੰ ਮੈਡੀਕਲ ਜਾਂਚ ਲਈ ਲੁਧਿਆਣਾ ਡੀਐਮਸੀ ਲਿਆਂਦਾ ਗਿਆ ਹੈ। DIG ਸਿੱਧੂ ਨੇ ਕਿਹਾ ਕਿ ਜਦੋਂ ਮਰਨ ਵਰਤ ਦਾ ਐਲਾਨ ਕੀਤਾ ਜਾਂਦਾ ਹੈ ਤਾਂ ਮੌਕੇ ਉੱਤੇ ਭਾਰੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਜਾਂਦੇ ਹਨ, ਜਿਸ ਨਾਲ ਲੋੜਵੰਦ ਤੱਕ ਸਿਹਤ ਸੁਵਿਧਾ ਪਹੁੰਚਣੀ ਮੁਸ਼ਕਲ ਹੋ ਜਾਂਦੀ ਹੈ। ਇਸ ਲਈ ਜਗਜੀਤ ਸਿੰਘ ਡੱਲੇਵਾਲ ਦੀ ਉਮਰ ਅਤੇ ਸਿਹਤ ਨੂੰ ਤਰਜੀਹ ਦਿੰਦੇ ਹੋਏ ਹਸਪਤਾਲ ਵਿੱਚ ਜਾਂਚ ਦੇ ਲਈ ਲਿਆਂਦਾ ਗਿਆ ਹੈ। ਦੇਖੋ ਇਸ ਦੌਰਾਨ DIG ਮਨਦੀਪ ਸਿੰਘ ਸਿੱਧੂ ਨੇ ਹੋਰ ਕੀ ਕੁਝ ਕਿਹਾ।
ਸਿੱਧੂਪੁਰ ਦੇ ਸੀਨੀਅਰ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਅੱਜ ਕਿਸਾਨੀ ਮੰਗਾਂ ਸੰਬੰਧੀ ਅ, ਜ਼ਿਲ੍ਹਾ ਪਟਿਆਲਾ ਦੇ ਖਨੌਰੀ ਕਸਬੇ ਵਿਖੇ ਅ, ਮਰਨ ਵਰਤ ਦਾ ਐਲਾਨ ਕੀਤਾ ਗਿਆ ਸੀ ਤੇ ਪ੍ਰਸ਼ਾਸਨ ਇਸ ਗੱਲੋਂ ਚਿੰਤਤ ਸੀ ਕਿ ਜਦੋਂ ਮਰਨ ਵਰਤ ਦਾ ਐਲਾਨ ਹੋਣ ਤੋਂ ਬਾਅਦ ਲੋਕ ਇਕੱਠੇ ਹੋਣਗੇ ਤਾਂ ਬਹੁਤ ਸਾਰੇ ਲੈਵਲ ਤੇ ਜਦੋਂ ਸਿਹਤ ਸਹੂਲਤਾਂ ਪ੍ਰਦਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਈ ਵਾਰ ਲੋਕ ਉਸ ਦਾ ਵਿਰੋਧ ਕਰਦੇ ਆ। ਇਸ ਕਰਕੇ ਉਹਨਾਂ ਦਾ ਸਿਹਤ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਉਹਨਾਂ ਦੀ ਏਜ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਤੇ ਉਹ ਕਿਉਂਕਿ ਸਾਡੇ ਸਾਰਿਆਂ ਲਈ ਉਹ ਸਤਿਕਾਰਯੋਗ ਹੈ, ਉਹਨਾਂ ਦੇ ਮੈਡੀਕਲ ਪ੍ਰੋਪਰ ਚੈੱਕਅਪ ਕਰਾਉਣ ਲਈ ਅੱਜ ਉਹਨਾਂ ਨੂੰ ਨਾਲ ਲੈ ਕੇ ਡੀਐਮਸੀ ਲੁਧਿਆਣਾ ਵਿਖੇ ਉਹਨਾਂ ਦਾ ਮੈਡੀਕਲ ਚੈੱਕਅਪ ਕਰਾਇਆ ਜਾ ਰਿਹਾ।
ਸਰ, ਪੰਧੇਰ ਸਾਹਿਬ ਹੋਰਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ punjab ਪੁਲਿਸ ਨੂੰ ਵਿੱਚ ਨਹੀਂ ਆਉਣਾ ਚਾਹੀਦਾ ਸੀਗਾ, ਸਰਕਾਰ ਤੇ ਸਾਡਾ ਜਿਹੜਾ ਇਹ ਅ, ਲੜਾਈ ਸੀਗੀ, ਉਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਅਸੀਂ ਕਿਉਂਕਿ ਸਾਡੇ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਹੁਤ ਸਤਿਕਾਰਯੋਗ ਹੈ, ਸੀਨੀਅਰ ਕਿਸਾਨ ਨੇਤਾ ਹੈ ਤੇ ਇੱਕ ਉਹਨਾਂ ਦੀ ਏਜ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅਸੀਂ ਉਹਨਾਂ ਦੀ ਸਿਹਤ ਬਾਰੇ ਚਿੰਤਤ ਸੀ, ਪ੍ਰਸ਼ਾਸਨ ਉਹਦੇ ਬਾਰੇ ਚਿੰਤਤ ਸੀ ਤੇ ਕਿਉਂਕਿ ਉਹਨਾਂ ਦੀ ਜਾਨ ਨੂੰ ਕੋਈ ਨੁਕਸਾਨ ਨਾ ਹੋਵੇ, ਸਭ ਤੋਂ ਵੱਡਾ ਜਾਨ ਹੈ ਤੇ ਜਹਾਨ ਹੈ, ਤੇ ਇਸ ਲਈ ਅਸੀਂ ਉਹਨਾਂ ਨੂੰ ਇਸ ਮੈਡੀਕਲ ਚੈੱਕਅਪ ਲਈ ਉਹਨਾਂ ਨੂੰ ਨਾਲ ਲੈ ਕੇ ਤੇ ਉਹਨਾਂ ਦਾ ਪ੍ਰੋਪਰ ਮੈਡੀਕਲ ਚੈੱਕਅਪ ਹੈ ਜਿਹੜਾ ਡੀਐਮਸੀ ਚੱਲ ਵੀ ਰਿਹਾ।
ਅ, ਸਰ, ਇੱਕ ਹੋਰ ਗੱਲ ਕਿ ਮੈਂ ਪੁੱਛਣੀ ਚਾਹਾਂਗੇ, ਕੀ ਇਹ ਗ੍ਰਿਫਤਾਰੀ ਹੈ ਜਾਂ ਕੇਵਲ ਮੈਡੀਕਲ ਚੈੱਕਅਪ ਹੈ?
ਨਹੀਂ, ਨਾ ਨਾ, ਗ੍ਰਿਫਤਾਰੀ ਨਹੀਂ ਗੀ ਹੈਗੀ। ਇਹ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦਾ ਪ੍ਰੋਪਰਲੀ ਮੈਡੀਕਲ, ਜਿਹੜੇ ਕਿ ਬਹੁਤ ਹੀ ਮਾਹਰ ਡਾਕਟਰਾਂ ਵੱਲੋਂ ਹੈ ਜਿਹੜਾ ਉਹਨਾਂ ਦਾ ਮੈਡੀਕਲ ਚੈੱਕਅਪ ਕੀਤਾ ਜਾ ਰਿਹਾ।
ਤੇ ਸਰ, ਕੀ ਹੁਣ ਜਿਹੜਾ ਕਿਸਾਨਾਂ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਹੈਗਾ ਕਿ ਅਸੀਂ ਜਿਹੜੇ ਧਰਨੇ ਪ੍ਰਦਰਸ਼ਨ ਕਰਾਂਗੇ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਜਿਹੜੀ ਇਹ ਗੱਲ ਹੈ ਕਿਉਂਕਿ ਇਹ ਆਪ- ਇਹਦੇ ਬਾਰੇ ਕਿਉਂਕਿ ਪਾਲਿਸੀ ਮੈਟਰ ਹੁੰਦਾ, ਗਵਰਨਮੈਂਟ ਲੈਵਲ ਤੇ ਡਿਸੀਜਨ ਹੁੰਦਾ, ਉਹ ਤਾਂ ਉਸ ਗੱਲ ਦਾ ਉਹ ਜਿਵੇਂ ਕਿ ਨੈਗੋਸ਼ੀਏਸ਼ਨ ਹੈ ਜਿਹੜੀ ਹਮੇਸ਼ਾ ਚੱਲਦੀ ਰਹਿੰਦੀ ਹੈ ਤੇ ਟੇਬਲ ਟਾਕਸ ਹੈ ਹਮੇਸ਼ਾ ਉਹ ਚੱਲਦੀਆਂ ਰਹਿੰਦੀਆਂ, ਕਿਉਂਕਿ ਜਿਹੜੀਆਂ ਅਸੀਂ ਵੀ ਸਾਰੇ ਚਾਹੁੰਦੇ ਹਾਂ ਵੀ ਕਿਸਾਨੀ ਮੰਗਾਂ ਵੀ ਅ, ਜਿਹੜੀਆਂ ਪੂਰੀਆਂ ਹੋ ਜਾਣ, ਪਰ ਇਹਦਾ ਹੱਲ ਕਿਉਂਕਿ ਪੁਲਿਸ ਦੇ ਤੌਰ ਤੇ ਮੈਂ ਕੁਝ ਨਹੀਂ ਕਹਿ ਸਕਦਾ, ਪਰ ਇਹਦਾ ਜਿਹੜਾ ਸਭ ਨੂੰ ਹੀ ਖੁਸ਼ੀ ਹੋਊਗੀ ਜੇ ਕਿਸਾਨੀ ਮੰਗਾਂ ਹੱਲ ਹੁੰਦੀਆਂ ਤੇ ਕਿਸਾਨ ਆਪਣੇ ਘਰਾਂ ਨੂੰ ਜਾਂਦੇ ਆ।
ਸਰ, ਉਹਨਾਂ ਨੇ ਕਿਹਾ ਹੈਗਾ ਕਿ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹੈ ਇਸ ਨੂੰ ਲੈ ਕੇ ਜੋ ਅ, ਅੱਜ ਜੋ ਭੰਬਲ ਭੂਸਾ ਪਿਆ ਹੈ ਕਿ ਗ੍ਰਿਫਤਾਰੀ ਮੰਨ ਰਹੇ ਨੇ ਕਿਸਾਨ, ਕਿ ਇਸ ਤੋਂ ਬਾਅਦ ਜਿਹੜਾ ਹੈ ਉਹ ਪ੍ਰੋਟੈਸਟ ਸ਼ੁਰੂ ਕਰਨਗੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ, ਜਿਸ ਤਰ੍ਹਾਂ ਨਾਲ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੂੰ ਮੈਡੀਕਲ ਚੈੱਕਅਪ ਦੇ ਲਈ ਲਿਆਂਦਾ ਗਿਆ ਹੈ।
ਨਹੀਂ, ਦੇਖੋ, ਇਹਦੇ ਚ ਉਹਨੂੰ ਜਿਹੜੀ ਗੱਲ ਉਹ ਤਾਂ ਸਾਰੇ ਲੋਕੀ, ਕਿਉਂਕਿ ਕਿਸਾਨ ਯੂਨੀਅਨ ਦੇ ਜਿੰਨੇ ਵੀ ਸੀਨੀਅਰ ਨੇਤਾ, ਉਹ ਵੀ ਉਹਨਾਂ ਦੀ ਸਿਹਤ ਬਾਰੇ ਚਿੰਤਤ ਸੀ ਤੇ ਪ੍ਰਸ਼ਾਸਨ ਵੀ ਲੋਕਲ ਹੈ ਜਿਹੜਾ, ਉਹਨਾਂ ਦੀ ਸਿਹਤ ਬਾਰੇ ਚਿੰਤਤ ਸੀ, ਤੇ ਅਸੀਂ ਉਹਨਾਂ ਨੂੰ ਜਿਹੜਾ ਜਿਹੜੀ ਉਹਨਾਂ ਦੀ ਸਿਹਤ ਨੂੰ ਧਿਆਨ 'ਚ ਰੱਖ ਕੇ ਹੀ ਸਾਰਾ ਫੈਸਲਾ ਲਿਆ ਤੇ ਮੈਨੂੰ ਲੱਗਦਾ ਵੀ ਉਹ ਸਾਰੇ ਇਸ ਗੱਲ ਲਈ ਸਹਿਮਤ ਹੋਣਗੇ।
ਸਰ ਪੰਧੇਰ
ਭਾਰਤੀਆ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੀਨੀਅਰ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਅੱਜ ਕਿਸਾਨੀ ਮੰਗਾਂ ਸੰਬੰਧੀ ਅ, ਜ਼ਿਲ੍ਹਾ ਪਟਿਆਲਾ ਦੇ ਖਨੌਰੀ ਕਸਬੇ ਵਿਖੇ ਅ, ਮਰਨ ਵਰਤ ਦਾ ਐਲਾਨ ਕੀਤਾ ਗਿਆ ਸੀ, ਤੇ ਪ੍ਰਸ਼ਾਸਨ ਇਸ ਗੱਲੋਂ ਚਿੰਤਤ ਸੀ ਕਿ ਜਦੋਂ ਮਰਨ ਵਰਤ ਦਾ ਐਲਾਨ ਹੋਣ ਤੋਂ ਬਾਅਦ ਲੋਕ ਇਕੱਠੇ ਹੋਣਗੇ ਤਾਂ ਬਹੁਤ ਸਾਰੇ ਲੈਵਲ ਤੇ ਜਦੋਂ ਸਿਹਤ ਸਹੂਲਤਾਂ ਪ੍ਰਦਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਈ ਵਾਰ ਲੋਕ ਉਸ ਦਾ ਵਿਰੋਧ ਕਰਦੇ ਆ। ਇਸ ਕਰਕੇ ਉਹਨਾਂ ਦਾ ਸਿਹਤ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਉਹਨਾਂ ਦੀ ਏਜ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਤੇ ਉਹ ਕਿਉਂਕਿ ਸਾਡੇ ਸਾਰਿਆਂ ਲਈ ਉਹ ਸਤਿਕਾਰਯੋਗ ਹੈ, ਉਹਨਾਂ ਦੇ ਮੈਡੀਕਲ ਪ੍ਰੋਪਰ ਚੈੱਕਅਪ ਕਰਾਉਣ ਲਈ ਅੱਜ ਉਹਨਾਂ ਨੂੰ ਨਾਲ ਲੈ ਕੇ ਡੀਐਮਸੀ ਲੁਧਿਆਣਾ ਵਿਖੇ ਉਹਨਾਂ ਦਾ ਮੈਡੀਕਲ ਚੈੱਕਅਪ ਕਰਾਇਆ ਜਾ ਰਿਹਾ।
ਸਰ, ਪੰਧੇਰ ਸਾਹਿਬ ਹੋਰਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ punjab ਪੁਲਿਸ ਨੂੰ ਵਿੱਚ ਨਹੀਂ ਆਉਣਾ ਚਾਹੀਦਾ ਸੀਗਾ, ਸਰਕਾਰ ਤੇ ਸਾਡਾ ਜਿਹੜਾ ਇਹ ਅ, ਲੜਾਈ ਸੀਗੀ, ਉਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਅਸੀਂ ਕਿਉਂਕਿ ਸਾਡੇ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਹੁਤ ਸਤਿਕਾਰਯੋਗ ਹੈ, ਸੀਨੀਅਰ ਕਿਸਾਨ ਨੇਤਾ ਹੈ, ਤੇ ਇੱਕ ਉਹਨਾਂ ਦੀ ਏਜ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅਸੀਂ ਉਹਨਾਂ ਦੀ ਸਿਹਤ ਬਾਰੇ ਚਿੰਤਤ ਸੀ, ਪ੍ਰਸ਼ਾਸਨ ਉਹਦੇ ਬਾਰੇ ਚਿੰਤਤ ਸੀ, ਤੇ ਕਿਉਂਕਿ ਉਹਨਾਂ ਦੀ ਜਾਨ ਨੂੰ ਕੋਈ ਨੁਕਸਾਨ ਨਾ ਹੋਵੇ, ਸਭ ਤੋਂ ਵੱਡਾ ਜਾਨ ਹੈ ਤੇ ਜਹਾਨ ਹੈ, ਤੇ ਇਸ ਲਈ ਅਸੀਂ ਉਹਨਾਂ ਨੂੰ ਇਸ ਮੈਡੀਕਲ ਚੈੱਕਅਪ ਲਈ ਉਹਨਾਂ ਨੂੰ ਨਾਲ ਲੈ ਕੇ ਤੇ ਉਹਨਾਂ ਦਾ ਪ੍ਰੋਪਰ ਮੈਡੀਕਲ ਚੈੱਕਅਪ ਹੈ ਜਿਹੜਾ ਡੀਐਮਸੀ ਚੱਲ ਵੀ ਰਿਹਾ।
ਅ, ਸਰ, ਇੱਕ ਹੋਰ ਗੱਲ ਕਿ ਮੈਂ ਪੁੱਛਣੀ ਚਾਹਾਂਗੇ ਕਿ ਇਹ ਗ੍ਰਿਫਤਾਰੀ ਹੈ ਜਾਂ ਕੇਵਲ ਮੈਡੀਕਲ ਚੈੱਕਅਪ ਹੈ?
ਨਹੀਂ, ਨਾ ਨਾ, ਗ੍ਰਿਫਤਾਰੀ ਨਹੀਂ ਹੈਗੀ। ਇਹ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦਾ ਪ੍ਰੋਪਰਲੀ ਮੈਡੀਕਲ, ਜਿਹੜੇ ਕਿ ਬਹੁਤ ਹੀ ਮਾਹਰ ਡਾਕਟਰਾਂ ਵੱਲੋਂ ਹੈ ਜਿਹੜਾ ਉਹਨਾਂ ਦਾ ਮੈਡੀਕਲ ਚੈੱਕਅਪ ਕੀਤਾ ਜਾ ਰਿਹਾ।
ਤੇ ਸਰ, ਕੀ ਹੁਣ ਜਿਹੜਾ ਕਿਸਾਨਾਂ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਹੈਗਾ ਕਿ ਅਸੀਂ ਜਿਹੜੇ ਧਰਨੇ ਪ੍ਰਦਰਸ਼ਨ ਕਰਾਂਗੇ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਜਿਹੜੀ ਇਹ ਗੱਲ ਹੈ, ਕਿਉਂਕਿ ਇਹ ਆਪ ਇਹਦੇ ਬਾਰੇ ਕਿਉਂਕਿ ਪਾਲਿਸੀ ਮੈਟਰ ਹੁੰਦਾ, ਗਵਰਨਮੈਂਟ ਲੈਵਲ ਤੇ ਡਿਸੀਜਨ ਹੁੰਦਾ, ਉਹ ਤਾਂ ਉਸ ਗੱਲ ਦਾ ਉਹ ਜਿਵੇਂ ਕਿ ਨੈਗੋਸ਼ੀਏਸ਼ਨ ਹੈ ਜਿਹੜੀ ਹਮੇਸ਼ਾ ਚੱਲਦੀ ਰਹਿੰਦੀ ਹੈ ਤੇ ਟੇਬਲ ਟਾਕਸ ਹੈ ਹਮੇਸ਼ਾ ਉਹ ਚੱਲਦੀਆਂ ਰਹਿੰਦੀਆਂ, ਕਿਉਂਕਿ ਜਿਹੜੀਆਂ ਅਸੀਂ ਵੀ ਸਾਰੇ ਚਾਹੁੰਦੇ ਹਾਂ ਵੀ ਕਿਸਾਨੀ ਮੰਗਾਂ ਵੀ ਅ, ਜਿਹੜੀਆਂ ਪੂਰੀਆਂ ਹੋ ਜਾਣ, ਪਰ ਇਹਦਾ ਹੱਲ ਕਿਉਂਕਿ ਪੁਲਿਸ ਦੇ ਤੌਰ ਤੇ ਮੈਂ ਕੁਝ ਨਹੀਂ ਕਹਿ ਸਕਦਾ, ਪਰ ਇਹਦਾ ਜਿਹੜਾ ਸਭ ਨੂੰ ਹੀ ਖੁਸ਼ੀ ਹੋਊਗੀ ਜੇ ਕਿਸਾਨੀ ਮੰਗਾਂ ਹੱਲ ਹੁੰਦੀਆਂ ਤੇ ਕਿਸਾਨ ਆਪਣੇ ਘਰਾਂ ਨੂੰ ਜਾਂਦੇ ਆ।
ਸਰ, ਉਹਨਾਂ ਨੇ ਕਿਹਾ ਹੈਗਾ ਕਿ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹੈ ਇਸ ਨੂੰ ਲੈ ਕੇ ਜੋ ਅ, ਅੱਜ ਜੋ ਭੰਬਲ ਭੂਸਾ ਪਿਆ ਹੈ ਕਿ ਗ੍ਰਿਫਤਾਰੀ ਮੰਨ ਰਹੇ ਨੇ ਕਿਸਾਨ, ਕਿ ਇਸ ਤੋਂ ਬਾਅਦ ਜਿਹੜਾ ਹੈ ਉਹ ਪ੍ਰੋਟੈਸਟ ਸ਼ੁਰੂ ਕਰਨਗੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ, ਜਿਸ ਤਰ੍ਹਾਂ ਨਾਲ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੂੰ ਮੈਡੀਕਲ ਚੈੱਕਅਪ ਦੇ ਲਈ ਲਿਆਂਦਾ ਗਿਆ ਹੈ।
ਨਹੀਂ, ਦੇਖੋ, ਇਹਦੇ ਚ ਉਹਨੂੰ ਜਿਹੜੀ ਗੱਲ ਉਹ ਤਾਂ ਸਾਰੇ ਲੋਕੀ, ਕਿਉਂਕਿ ਕਿਸਾਨ ਯੂਨੀਅਨ ਦੇ ਜਿੰਨੇ ਵੀ ਸੀਨੀਅਰ ਨੇਤਾ, ਉਹ ਵੀ ਉਹਨਾਂ ਦੀ ਸਿਹਤ ਬਾਰੇ ਚਿੰਤਤ ਸੀ।